ਇੱਕ ਪਾਸੇ 7 ਮੈਂਬਰੀ ਕਮੇਟੀ ਕੰਮ ਕਰ ਰਹੀ ਹੈ, ਅੱਜ ਉਸ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਹ ਮੀਟਿੰਗ ਹੋ ਵੀ ਰਹੀ ਹੈ, ਸ਼ੁਰੂਆਤ ਹੋ ਗਈ ਹੈ ਤੇ ਦੂਜੇ ਪਾਸੇ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਦੇ ਦਿੱਤਾ। ਇਹ ਅਸਤੀਫਾ ਕਿਰਪਾਲ ਸਿੰਘ ਬਡੂੰਗਰ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਹੋਣ ਤੋਂ ਬਾਅਦ ਦਿੱਤਾ। ਦੱਸ ਦਈਏ ਕਿ ਇਸ ਮਸਲੇ ਦੇ ਵਿੱਚ ਆਲਰੇਡੀ ਵਿਵਾਦ ਚੱਲਦਾ ਪਿਆ, ਜਿੱਥੇ ਇੱਕ ਪਾਸੇ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ SGPC ਦੇ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਦੂਸਰੇ ਪਾਸੇ ਹੁਣ ਕਿਰਪਾਲ ਸਿੰਘ ਬਡੂੰਗਰ ਨੇ ਵੀ ਅਸਤੀਫਾ ਦੇ ਦਿੱਤਾ। ਸਾਰਾ ਮਾਮਲਾ 7 ਮੈਂਬਰੀ ਕਮੇਟੀ ਦੇ ਨਾਲ ਜੁੜਿਆ ਹੋਇਆ ਔਰ ਇਸ ਮਸਲੇ ਨੂੰ ਲੈ ਕੇ ਜਿੱਥੇ ਪਹਿਲਾਂ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ, ਹੁਣ ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਗਏ। 7 ਮੈਂਬਰੀ ਕਮੇਟੀ ਦੀ ਕਾਰਜਸ਼ੀਲਤਾ ਨੂੰ ਲੈ ਕੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਹੈ। ਪਲੇਠੀ ਮੀਟਿੰਗ ਤੋਂ ਲੈ ਕੇ ਹੁਣ ਤੱਕ ਦੇ ਹਾਲਾਤ ਜਿਹੜੇ ਨੇ ਆਪਣੇ ਬਿਆਨ ਦੇ ਵਿੱਚ ਜ਼ਾਹਿਰ ਕੀਤੇ ਹੈ ਔਰ ਆਖਿਰ ਨੂੰ ਆਪਣਾ ਅਸਤੀਫਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੌਂਪ ਦਿੱਤਾ। ਆਓ ਸੁਣਦੇ ਹਾਂ ਕਿਰਪਾਲ ਸਿੰਘ ਬਡੂੰਗਰ ਕੀ ਬੋਲੇ ਨੇ।
ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਚ ਤਾਂ ਠੀਕ ਸੀ, ਪਰ ਉਹ ਸੱਤ ਮੈਂਬਰੀ ਕਮੇਟੀ ਦੇ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ, ਉਹ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ, ਪਰ ਇਹ ਅਫਸੋਸ ਹੈ ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਰਥਕ ਨਤੀਜੇ ਅਸੀਂ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੂੰ ਹੈ। ਤੇ ਅੱਜ ਦੀ ਮੀਟਿੰਗ ਦੇ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕਰ ਸੀ। ਉਸ ਦੀ ਬਾਅਦ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਫਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਗੇ ਕੀ ਕਰਨਾ ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਇਹਦਾ ਮੀਟਿੰਗ ਕਨਵੀਨ ਕਰਨਾ ਬੰਦਾ ਉਹੀ ਹੈ ਗੱਲ। ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ ਫਿਰ ਕਰ ਦਿੱਤੇ ਜੀ ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਆ, ਕੋਈ ਹੋਰ ਚੀਜ਼ ਆ, ਉਹ ਤਾਂ ਨੰਬਰ ਦੁਬਾਰਾ ਕਰ ਲੇਗਾ। ਇਹ ਅਕਾਲ ਤਖਤ ਸਾਹਿਬ ਦੇ ਉਹ ਬਣਾਈ ਹੈ ਕਮੇਟੀ, ਇਹ ਤਾਂ ਹੁਣ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਇਹ ਕਰੇਗਾ, ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਮੈਂ ਤਾਂ ਦੇਖੋ ਮੇਰਾ 50 ਸਾਲ ਦਾ ਤਜਰਬਾ, ਮੈਨੂੰ ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ।
ਬਡੂੰਗਰ ਸਾਹਿਬ, ਕੀ ਲੱਗਦਾ ਕਿ ਹਰਜਿੰਦਰ ਸਾਹਿਬ ਧਾਮੀ ਜਦੋਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਸਤੀਫਾ ਦੇਣਾ ਵਾਜਬ?
ਮੈਂ ਤਾਂ ਸਹੀ ਗੱਲ ਦੱਸਦਾ, ਸਾਡੇ ਨਾਲ ਕਦੇ ਉਹਨੇ ਗੱਲ ਤੱਕ ਨਹੀਂ ਕੀਤੀ, ਇਸ਼ਾਰਾ ਮਾਤਰ ਵੀ ਗੱਲ ਨਹੀਂ ਕੀਤੀ। ਨਹੀਂ, ਮੈਨੂੰ ਪਹਿਲਾਂ ਪਤਾ ਵੀ ਨੀ ਲੱਗਿਆ, ਮੇਰਾ ਟੈਲੀਫੋਨ ਬੰਦ ਸੀ, ਮੈਂ ਬਾਹਰ ਜਾ ਰਿਹਾ ਸੀਗਾ ਕੋਟੇ ਹਸਪਤਾਲ, ਇਹਦਾ ਬੇਦੀ ਮੇਰੇ ਨਾਲ ਸੀ, ਇਹਨੇ ਮੈਂ ਦੱਸਿਆ ਦੁਪਹਿਰੇ ਜਾ ਕੇ ਵੀ ਉਹ ਅਸਤੀਫਾ ਦਿੱਤਾ। ਤੇ ਅਸੀਂ ਪਤਾ ਜਦ ਤੋਂ ਚੱਪ ਚੱਕਾ ਦੇ ਰਾਤ ਨੂੰ ਗੱਲ ਹੋਈ ਸੀ ਵੀ ਸਾਨੂੰ ਕਿਉਂ ਹੁੰਦਾ ਤੇ ਸਾਨੂੰ ਕਦੋਂ ਦੱਸ ਸਕਦੇ ਉਹਦੇ ਵੀ ਕਰੀ ਚੱਲ ਉਹਦੇ ਗੁੱਸੇ ਦੀ ਗੱਲ ਤੇ ਅੱਜ ਵੀ ਕਿਹਾ ਕੋਈ ਸਾਨੂੰ ਉਹਨੇ ਕੋਈ ਸਹੀ ਜਵਾਬ ਦਿੱਤਾ ਕਦੇ ਨਹੀਂ। ਇਹ ਕਿਹਾ ਉਹ
ਜਿਸ ਤਰ੍ਹਾਂ ਕਿ ਅੱਜ ਮੀਟਿੰਗ ਸੀ, ਅੱਜ
ਨਹੀਂ, ਮੀਟਿੰਗ ਬਾਰੇ ਮੈਂ ਕਿਹਾ ਸੀ ਵੀ ਤੁਸੀਂ ਦਿੱਤਾ ਸੀ ਤਾਂ ਮੀਟਿੰਗ ਤੁਸੀਂ ਸੱਦੀ ਸੀਗੀ, ਜੇ ਕੋਈ ਕੁਛ ਇਹਦੇ ਬਾਰੇ ਵੀ ਕਹਿਣਾ ਸੀਗਾ, ਉਹ ਚੁੱਪ ਹੋ ਗਏ।
ਹੁਣ ਰੱਦ ਕਰ ਦਿੱਤੀ ਗਈ ਹੈ ਮੀਟਿੰਗ ਜਾਂ ਅਸਤੀਫਾ ਜੀ?
ਨਹੀਂ ਤੇ ਮੈਂ ਕੁਛ ਵੀ ਮੈਂ ਕਿਹਾ ਅਨਿਸ਼ਚਿਤਤਾ ਬਣੀ ਹੋਈ ਹੈ। ਦੇਖੋ, ਉੱਥੇ ਆ ਸੋਚੋ ਦੁਬਾਰਾ ਮੈਂ ਰਿਪੀਟ ਤੇ ਇਹ ਕਮੇਟੀ ਅਕਾਲ ਤਖਤ ਦਾ ਜਥੇਦਾਰ ਸਾਹਿਬ ਨੇ ਬਣਾਈ ਸੀ, ਕੁਝ ਬਾਗਾਂ ਦਾ ਲਿਖਿਆ ਹੋਇਆ ਉਹ ਧਾਮੀ ਸਾਹਿਬ ਦਾ, ਠੀਕ ਹੈ। ਉਹ ਤਾਂ ਜਿਹੜਾ ਪ੍ਰਧਾਨਗੀ ਕਰਦੀ ਹੈ, ਉਹ ਪ੍ਰਧਾਨਗੀ ਛੱਡ ਗਏ, ਅਗਲੀ ਕੋਈ ਗੱਲ ਨਹੀਂ ਕਹਿ ਕੇ ਗਏ, ਉਹ ਕੌਣ ਕਰੇਗਾ? ਆਪਣੇ ਆਪ ਨਹੀਂ ਬਣ ਸਕਦੇ, ਠੀਕ ਹੈ।
ਹੁਣ ਤੁਹਾਡੇ ਵੱਲੋਂ ਅੱਗੇ ਮੀਟਿੰਗ ਦਾ ਹਿੱਸਾ ਬਣਿਆ ਜਾਏਗਾ ਤੁਹਾਡੇ ਵੱਲੋਂ?
ਨਹੀਂ ਨਹੀਂ, ਮੈਂ ਤਾਂ ਉਹਨੂੰ ਬੇਨਤੀ ਕਰਦੀ ਵੀ ਇਹ ਮੈਨੂੰ ਤੇ ਫਰਕ ਹੀ ਕਰ ਦਿਓ।